ਮਾਛੀਵਾੜਾ ਸਾਹਿਬ ਦੀ ਪਾਵਨ ਤੇ ਪਵਿੱਤਰ ਧਰਤੀ ਦਾ ਏਰੀਆ ਹੈ। ਇਸ ਸਮੇਂ ਕਬੱਡੀ ਪਾਉਣ ਦੇ ਲਈ ਰਾਜੂ ਅੱਗੇ ਨੂੰ ਵਧਿਆ ਹੋਇਆ ਹੈ। ਮੈਂ ਆਪਣੇ ਵੱਲੋਂ ਸੁੱਖ ਢਿੱਲੋਂ ਰਟਾਲ ਰੌਲੀ ਦਾ ਧੰਨਵਾਦ ਕਰਦਾ, ਲਖਵੀਰ ਭੱਟੀ ਤੇ ਨਾਲ ਲੱਕੀ ਬਾਗੜੀ ਦਾ ਧੰਨਵਾਦ। ਲਓ ਪਈ ਕਬੱਡੀ ਤੇ ਸ਼ੀਲੂ, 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 ਟੱਕਰ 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 ਟੱਕਰ। ਵਾਹ ਉਹ ਸੋਹਣੇ, ਵਾਹ ਉਹ ਸੋਹਣੇ, ਸਿਰਾ ਓਏ ਗੱਭਰੂ ਹੈ।
ਪੀਸੀ ਯੂਨਾਈਟਿਡ ਕਬੱਡੀ ਫੈਡਰੇਸ਼ਨ ਸਾਰਿਆਂ ਦਾ ਧੰਨਵਾਦ। ਆਹ ਸ਼ੀਲੂ ਹਰਿਆਣੇ ਵਾਲਾ, ਆਹ ਸ਼ੀਲੂ ਛਾ ਗਿਆ ਵਿੱਚ ਦੁਨੀਆ ਦੇ, ਆਹ ਮੰਗ ਉੱਠਦੀ ਕੋਨੇ ਕੋਨੇ ਤੋਂ, ਇਹਦਾ ਵਿੱਚ ਗਰਾਊਂਡਾਂ ਖੌਫ ਇਹਦਾ ਆਹ ਦੁਨੀਆ ਡਰੇ ਕਰੋਨੇ ਤੋਂ।
ਜਿਵੇਂ ਦੁਨੀਆ ਡਰੇ ਕਰੋਨੇ ਤੋਂ।
ਆਹ ਮਿੰਟੂ ਬਰਾੜਾ ਸ਼ੋਰਾ ਹਰਿਆਣੇ ਦਾ, ਇਹਦਾ ਹੋਕਾ ਹੈ ਜੋ ਹੋਣੇ ਦੋ।
ਇਹ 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 ਇਹ
ਕਬੱਡੀ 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 ਕਬੱਡੀ।
ਹਾਂ, ਨਹੀਂ ਉਹ ਰੀਸਾਂ ਤੇਰੀਆਂ, ਹੌਸਲੇ ਦੇ ਨਾਲ ਹੁਣ ਤੈਅ ਕਰ ਮੰਜ਼ਲਾਂ, ਡਰਨਾ ਤੂੰ ਸੂਰਮਾ ਦਲੇਰ ਬਣ ਜਾ, ਕੁੱਖੋਂ ਜੰਮੇ ਤਾਈ ਹੁਣ ਮਾਖਦੀ ਹੈ।
ਮਨਦੀਪ ਤੇ ਕੁਲਦੀਪ ਵੱਲੋਂ ਪੰਜਾਹ ਡਾਲਰ, ਸ਼ੀਲੂ ਲਈ ਪੰਜਾਹ ਡਾਲਰ ਮਨਦੀਪ ਤੇ ਕੁਲਦੀਪ ਬੈਸਟ ਸਾਈਡਿੰਗ ਪੰਜਾਹ ਡਾਲਰ ਸ਼ੀਲੂ ਦੇ ਵਾਸਤੇ।
ਇਹ
ਸਮੁੱਚੀ ਕਲੱਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਪਾਂ ਸਾਡੇ ਵੀਰ ਮਨਦੀਪ ਚੌਂਕੀ ਮਾਨ।
ਲਾਡੀ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਗਿਆ। ਲੋ ਲਹਿੰਦੇ ਵਾਲਾ ਗੱਭਰੂ ਇਸ ਸਮੇਂ ਢਿੱਲੋਂ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਪੈਰ ਪੈਰ ਤੇ ਹੁੰਦੀ ਰਹਿੰਦੀ ਪਰਖ ਪੰਜਾਬੀਆਂ ਦੀ, ਚੜ੍ਹਦੀ ਕਲਾ ਵਿੱਚ ਰਹਿੰਦੀ ਸਦਾ ਹੀ ਚੜ੍ਹਤ ਪੰਜਾਬੀਆਂ ਦੀ। ਜਦ ਹਿੱਕ ਤਾਣ ਕੇ ਖੜ ਜਾਂਦੇ ਫਿਰ ਪੈਰ ਨਹੀਂ ਛੱਡਦੇ ਰਾਜੇ ਖੇਲੇ, ਇਹਨਾਂ ਦੀ ਗੱਲ ਲੀਕ ਹੈ ਪੱਥਰ ਤੇ।
ਹਾਂ ਲੀਕ ਪੱਥਰ ਤੇ, ਲੀਕ ਹੈ ਪੱਥਰ ਤੇ ਕਬੱਡੀ। ਇਹ ਹਮ ਅੰਮ੍ਰਿਤ ਅੰਮ੍ਰਿਤ ਬਰਸਾਲਪੁਰੀਆ, ਅੰਮ੍ਰਿਤ ਬਰਸਾਲਪੁਰੀਆ।
ਕਿ ਤੇਰੇ ਬਹਿੰਦੇ ਬਹਿੰਦੇ ਦੌਰ ਬਦਲਦਾ ਗੱਭਰੂ ਨੇ ਫਾਇਦਾ।
ਸੌ ਪਰਸੈਂਟ ਪਲੰਬਿੰਗ ਵੱਲੋਂ ਲੱਗਾ ਹੋਇਆ ਪੰਜ ਸੌ ਡਾਲਰ। ਜੇ ਗੋਪੀ ਜੱਫਾ ਲਾਊਗਾ ਗੋਪੀ ਦਾ, ਇਹਦਾ ਬਲਾਲ ਨੂੰ ਦਿੱਤਾ ਜਾਊਗਾ ਪੰਜ ਸੌ ਡਾਲਰ। ਲਓ ਕਬੱਡੀ ਪਾਉਣ ਦੇ ਵਾਸਤੇ ਬੱਲ ਨੌ ਵਾਲਾ ਮੰਨਾ ਹੀਰੋ ਖੇਡ ਕਬੱਡੀ ਦਾ ਐਨ ਸ਼ਾਹ ਮੁੰਡਾ ਕਰਦਾ ਕਮਾਲਾਂ। ਹੈਰੀ ਉਹਨਾਂ ਨੂੰ, ਰਾਜਕੁਮਾਰ ਉਹਨਾਂ ਨੂੰ, ਐਵੇਂ ਨਹੀਂ ਮਾਨ ਜਸਕਰਨ ਧਾਲੀਵਾਲ ਉਹਨਾਂ ਨੂੰ। ਆਹ ਕਮਾਲ ਕਰਦਾ ਮੁੰਡਾ, ਬੱਲੇ ਬੱਲੇ ਹੋਈ ਪਈ ਸ਼ੀਲੂ ਸ਼ੀਲੂ। ਆਹ ਸ਼ੀਲੂ ਨੂੰ ਕਿਹੜਾ ਕਿਹੜਾ ਪਿਆਰ ਕਰਦਾ ਇੱਕ ਵਾਰੀ ਪੰਜ ਸੌ ਡਾਲਰ ਬਲਾਲ ਦਾ। ਆ ਫੜਦਾ ਵੀ ਪੰਜ ਸੌ ਡਾਲਰ। ਮਨਜੀਤ ਕਿੱਧਰ ਪਾਸੇ ਆ ਧੂਰਕੋਟੀਆ, ਫੜ ਪੰਜ ਸੌ ਪਹਿਲਾਂ ਪੁੱਜਿਆ ਹੋਇਆ ਨਗਦ। ਮੈਂ ਆਪਣੇ ਵੱਲੋਂ Alberta Punjabi Sports and Cultural Association ਦਾ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਵੀਰ ਵੱਡੇ ਮਾਨ ਸਨਮਾਨ ਸ਼ਖਸੀਅਤ ਵੱਲੋਂ। ਲਾ ਬੱਲੇ ਬੱਲੇ ਸ਼ੀਲੂ ਸ਼ੀਲੂ ਸ਼ੀਲੂ, ਹਾਂ ਸ਼ੀਲੂ ਕਰਦਾ ਕੋਸ਼ਿਸ਼ ਟੱਕ ਲੈਣ ਦੀ।
ਲਓ ਸ਼ੀਲੂ ਦੀ ਟੱਕਰ।
ਹਾਂ ਕਮਾਲ ਹੋਈ ਵੀ ਉਖੜਦੇ ਪੈਰ ਕਬੱਡੀ।
ਏ ਏ ਏ ਏ ਏ ਏ ਏ
ਹਾਂ ਇੱਕ ਯੋਰ ਦੇ ਨਾਲ ਤਗੜੇ ਜੱਫੇ ਦੀ ਕੋਸ਼ਿਸ਼ ਚੱਲਦੀ ਹੋਈ, ਕਮਾਲ ਹੋਈ ਬਈ ਕਬੱਡੀ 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 ਕਬੱਡੀ। ਪਾਲੇ ਦੇ ਦੋ ਜੱਫੇ ਸੈਂਡੀ ਮਾਨ ਜੀ ਉਹਨਾਂ ਵੱਲੋਂ, ਪਾਲੇ ਦੇ ਦੋ ਜੱਫੇ ਤਿੰਨ ਸੌ ਡਾਲਰ ਦੇ ਹੋਣਗੇ ਪਾਲੇ ਦੇ ਦੋ ਜੱਫੇ ਸੈਂਡੀ ਮਾਨ ਜੀ ਉਹਨਾਂ ਵੱਲੋਂ।
ਕਬੱਡੀ। ਹਰਦੇਵ ਗਿੱਲ ਜੀ ਸੌ ਡਾਲਰ ਸ਼ੀਲੂ ਦੇ ਲਈ ਪੂਜਾ ਕਰਦੇ ਆ ਮਨਜੀਤ ਭਾਈ, ਇਹ ਸੌ ਡਾਲਰ ਸ਼ੀਲੂ ਦੇ ਲਈ ਹੈ।
ਪੰਤ ਬੈਂਸ, ਸਿਮਰਨਾ, ਲਾਡੀ ਸਿੱਧੂ ਕੈਲਗਰੀ ਦੋ ਸੌ ਡਾਲਰ ਦੀ ਹੈ। ਸਨੀ ਵਾਲਾ ਫੜ ਲਿਓ ਪਲੀਜ਼। ਸਾਡੀ ਮਾਨ ਉਹਨਾਂ ਦਾ ਵੀ ਧੰਨਵਾਦ। ਇਧਰ ਕੌਣ? ਇਹ ਮੰਨਾ ਬੱਲ ਨੌ ਵਾਲਾ ਨੌਜਵਾਨ ਜੱਫਾ ਕਬੱਡੀ ਕਬੱਡੀ ਵਰਸੀ ਹੁਣੀ ਵੇਖ ਰਿਹਾ ਵੀ
ਸਿਰਾ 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 ਗੱਭਰੂਆ ਬਾਈ, ਤਾੜੀਆਂ ਮਾਰ ਦਿਓ ਜ਼ੋਰਦਾਰ।
ਪੈਂਦਾ ਫਿਰ
ਆ ਤਿੰਨ ਜੱਫੇ ਹੋ ਗਏ ਵੀ ਸੈਂਡੀ ਮਾਨ ਗਿਆਰਾਂ ਸੌ ਡਾਲਰ।
ਗੈਰੀ ਗਿੱਲ ਸੁਣ ਲਾ।
ਆ ਦੋ ਸੌ ਲੱਗ ਗਿਆ, ਪਹਿਲਾਂ ਗਿਆਰਾਂ ਸੌ ਵੀ ਲੱਗਿਆ ਹੋਇਆ।
ਇੱਕ ਹੋਰ ਬੇਨਤੀ ਆ ਜੀ, ਜਿਨ੍ਹਾਂ ਨੇ ਸਟਾਪਰਾਂ ਦੇ
ਸੈਂਡੀ ਸਾਡਾ ਵੀ ਧਾਰੀਵਾਲ, ਇਹਨਾਂ ਵੀਰਾਂ ਨੇ ਹਰਵਿੰਦਰ ਅੱਜ ਉਹਨਾਂ ਨੇ ਕਹਿ ਦਿੱਤਾ ਵੀ ਪੰਜ ਸੌ ਡਾਲਰ ਕਰ ਦਿਓ ਜੇਕਰ ਸ਼ਨੀ ਦੋ ਜੱਫੇ ਲਾਉਂਦਾ। ਇਹ ਹੈ ਮੰਨਾ ਬਲਨੋਂ ਦੀ ਧਰਤੀ ਦਾ, ਅਮਰੀਕਾ ਤੋਂ ਚੱਲ ਕੇ ਪੁੱਜਿਆ ਹੋਇਆ, ਬੋਲਿਆ ਹੋਇਆ ਧਾਵਾ ਤੇ ਚਾਰਾਂ ਦੇ ਵਿੱਚੋਂ ਕੌਣ ਦੋ ਹੱਥ ਕਰਦਾ ਹੈ? ਵਾਹ ਓਏ ਨੌਜਵਾਨਾਂ, ਪਈ ਰੇਡ ਤੇ ਇਹ ਮਨੀਸ਼ ਹੈ, ਇਹ ਮਨੀਸ਼ ਹੈ। ਉਧਰ ਏਜੰਸੀ ਡੀਐਸ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਡੀਐਸ ਵਾਲਿਆਂ ਦਾ।
ਨੌਜਵਾਨ ਕੌਣ ਕੌਣ ਕੌਣ?
ਇਹ ਮਨੀਸ਼ ਹੈ।
ਮੰਨਾ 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 ਇਸ ਵੇਲੇ ਪੁਆਇੰਟ ਦਿਓਰੇ ਵਾਲਾ, ਦਿਓਰੇ ਵਾਲਾ ਜੀ ਐਸ ਟਰੱਕਿੰਗ ਦੇ ਸਾਡੇ ਵੀਰ ਦਾ ਬਹੁਤ ਬਹੁਤ ਧੰਨਵਾਦ। ਉਧਰ ਬੈਸਟ ਟਾਈਮ ਦੇ ਮਨਜੀਤ ਸੰਘੇੜਾ ਤੇ ਕੁਲਦੀਪ ਸੰਘੇੜੇ ਦਾ ਧੰਨਵਾਦ।
ਲਓ ਸੈਂਡੀ ਮਾਨ ਨੇ ਐਲਾਨ ਕਰ ਦਿੱਤਾ ਵੀ ਬੱਬਲ ਦੀ ਟੀਮ ਦਾ ਜਿਹੜਾ ਵੀ ਜਾਫੀ ਜੱਫਾ ਲਾਵੇਗਾ।